ਖਹੇ ਜਿਹੜੇ ਨਾਲ ਐ ਰਿਕਾਰਡ ਮੁੱਢ ਤੋਂ ਈ ਨੀ ਉਹਨਾਂ ਮੰਨੀ ਸਾਡੇ ਪਾਇਰੀ ਵਿੱਚ ਗਏ। ਹੋ ਟੋਜਨਾ ਦਾ ਜੱਟ ਵੀ ਸ਼ਕੀਨ ਮੁੱਢ ਤੋਂ, ਚਾਹੀ ਅੜੀਆਂ ਕਰੇਂਗੀ ਨੀ ਮਲਾਇਆ ਜੂ ਖਿੱਚ ਕੇ। ਟੋਜਨਾ ਦਾ ਜੱਟ ਵੀ ਸ਼ਕੀਨ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਮੈਂ ਤੁਹਾਡਾ ਆਪਣਾ ਰਮਨਦੀਪ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਇੰਟਰਸਟਿੰਗ ਤੇ ਨਿਊ ਵੀਡੀਓ ਜੀ। ਤੇ ਇੱਕ ਸੌਰੀ ਵੀਰ, ਆਪਣੀ ਕੱਲ੍ਹ ਕੋਈ ਵੀਡੀਓ ਨਹੀਂ ਆਈ, ਥੋੜ੍ਹਾ ਜਿਹਾ ਮੈਂ ਬਿਮਾਰ ਹੋ ਗਿਆ ਸੀ ਇਸ ਕਰਕੇ। ਤੇ ਅੱਜ ਤੁਸੀਂ ਵੀਡੀਓ ਦੇਖ ਰਹੇ ਹੋ ਵੀਰ ਜੀ, ਮਹਿੰਦਰਾ ਚਾਰ ਸੌ ਪਚੱਤਰ ਡੀ I ਦੋ ਹਜ਼ਾਰ ਛੇ ਮਾਡਲ ਹੈ ਜੀ, ਦੋ ਲੱਖ ਪੈਂਤੀ ਹਜ਼ਾਰ ਰੁਪਈਆ ਪ੍ਰਾਈਸ ਹੈ ਜੀ ਦਾ, ਵਿਜੇ ਨਗਰ ਏਰੀਆ, ਪਚਵੰਜਾ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ। ਪਚਾਨਵੇਂ ਦੋ ਸੌ ਚੌਦਾਂ ਤੇ ਤੇਰਾਂ ਸੱਤ ਸੌ ਅਠਾਰਾਂ ਵੀਰ ਦਾ ਨੰਬਰ ਹੈ ਜੀ, ਜਿੱਥੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਤੇ ਆਪਣੇ ਦੂਸਰੇ ਚੈਨਲ ਤੇ ਟਰਬੋ ਦੇ ਰਿਲੇਟਡ ਵੀਡੀਓ ਚੜ੍ਹ ਚੁੱਕੀ ਹੈ ਜੀ। ਦੂਸਰੇ ਚੈਨਲ ਤੇ ਆਪਾਂ ਜੀ ਟਰੈਕਟਰ ਦੀਆਂ ਜਾਣਕਾਰੀ, ਟਰੈਕਟਰ ਦੀ ਨੌਲੇਜ ਵਗੈਰਾ ਸ਼ੇਅਰ ਕਰਦੇ ਹਾਂ, ਤੇ ਉਹ ਚੈਨਲ ਤੁਸੀਂ ਜਰਾ ਕੇ ਜ਼ਰੂਰ ਦੇਖਿਓ ਜੀ। ਤੇ ਇਸ ਚੈਨਲ ਉੱਤੇ ਹੁੰਦੀਆਂ ਜੀ ਆਪਣੀਆਂ ਪੁਰਾਣੇ ਟਰੈਕਟਰਾਂ ਦੀਆਂ ਵੀਡੀਓ। ਤੇ ਜੇਕਰ ਤੁਸੀਂ ਵੀ ਕੋਈ ਐਡ ਸਾਡੇ YouTube channel ਤੇ ਲਗਾਉਣਾ ਚਾਹੁੰਦੇ ਹੋ ਜੀ, ਟਰਾਲੀ ਦੀ, ਟਰੈਕਟਰ ਜਾਂ ਕਿਸੇ ਹੋਰ ਸੰਦ ਦੀ ਜੀ, ਤਾਂ ਉਹਦੀਆਂ ਪੰਜ ਤੋਂ ਸੱਤ ਫੋਟੋਆਂ ਜੀ ਤੇ ਜਿਹੜੀ ਜਾਣਕਾਰੀ ਵੀਡੀਓ ਦੇ ਵਿੱਚ ਲਿਖੀ ਹੋਈ ਹੈ ਜੀ, ਇਹ ਜਾਣਕਾਰੀ ਲਿਖ ਕੇ ਤੁਸੀਂ ਮੇਰੇ WhatsApp number ਤੇ ਭੇਜ ਸਕਦੇ ਹੋ ਜੀ। ਮੇਰਾ WhatsApp number ਹੈਗਾ ਜੀ ਅਠਾਸੀ ਤਿੰਨ ਸੌ ਛਿਹੱਤਰ ਪੈਂਹਠ ਨੌ ਸੌ ਸਤਾਸੀ। ਤੇ ਉਦੋਂ ਬਾਅਦ ਤੁਹਾਡੀ ਐਡ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਆਪਣੇ YouTube channel ਤੇ ਲਗਾ ਦਿਆਂਗੇ ਜੀ। ਟਰੈਕਟਰ ਹੈਗਾ ਜੀ ਮਹਿੰਦਰਾ, ਬਹੁਤ ਵਧੀਆ ਕੰਡੀਸ਼ਨ ਦਾ ਜੀ, ਕਾਗਜ਼ ਵਗੈਰਾ ਸਭ ਕੁਛ ਓਕੇ ਨੇ ਜੀ। ਤੇ ਕੋਈ ਵੀ ਕਿਸਾਨ ਵੀਰ ਅਗਰ ਖਰੀਦਣਾ ਚਾਹੁੰਦਾ ਜੀ ਤਾਂ ਸਿੱਧਾ ਤੁਸੀਂ ਵੀਰ ਨੂੰ ਕੰਟੈਕਟ ਕਰ ਸਕਦੇ ਹੋ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਜੀ, ਤੁਹਾਡਾ ਵੀਰਾਂ ਦਾ ਬਹੁਤ ਧੰਨਵਾਦ ਹੋਊਗਾ ਜੀ। ਤੇ ਲਾਲ ਰੰਗ ਦੇ ਬਟਨ ਨੂੰ ਦਬਾ ਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਕਿ ਹੋਰ ਨਵੀਆਂ ਨਵੀਆਂ ਵੀਡੀਓ ਤੁਸੀਂ ਸਾਡੇ ਚੈਨਲ ਤੇ ਦੇਖ ਸਕੋ ਜੀ। ਤੇ ਜਿਹੜਾ ਅਗਲਾ ਟਰੈਕਟਰ ਦੇਖ ਰਹੇ ਹੋ ਤੁਸੀਂ ਜੀ, ਐਚ ਐਮ ਟੀ ਪੈਂਤੀ ਗਿਆਰਾਂ ਜੀ, ਤੇ ਉੱਨੀ ਸੌ ਅਠਾਸੀ ਮਾਡਲ ਹੈ ਜੀ, ਪਚਾਨਵੇਂ ਹਜ਼ਾਰ ਰੁਪਈਆ ਵੀਰ ਨੇ ਪ੍ਰਾਈਸ ਮੰਗਿਆ ਜੀ, ਪੰਜਾਹ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਹੈ। ਤੇ ਪੰਜਾਬ ਨੰਬਰ ਹੈ ਜੀ ਅਠਾਸੀ ਸੱਤ ਸੌ ਅਠਾਈ ਜ਼ੀਰੋ ਦਸ ਚੌਂਤੀ ਵੀਰ ਦਾ ਨੰਬਰ ਹੈ ਜੀ, ਜਿਹਤੇ ਤੁਸੀਂ ਕੰਟੈਕਟ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। ਤੇ ਦੋਨੇ ਟਰੈਕਟਰਾਂ ਦਾ ਵੀ ਸਭ ਕੁਛ ਪੂਰਾ ਜੀ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ ਹੈਗੀ ਦੋਨੇ ਟਰੈਕਟਰਾਂ 'ਚ ਜੀ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿਆਂ ਕਿ ਇਹ ਵੀਡੀਓ ਜੀ ਪਹਿਲੇ ਮਹੀਨੇ ਦੀ ਅੱਠ ਤਰੀਕ ਦੋ ਹਜ਼ਾਰ ਉੱਨੀ ਨੂੰ ਚੜ੍ਹੀ ਹੈ ਜੀ। ਤੇ ਤੋਂ ਇੱਕ ਮਹੀਨੇ ਦੇ ਵਿੱਚ ਵਿੱਚ ਤੁਸੀਂ ਆਪਣੀ ਕਾਲ ਕਰਨੀ ਹੈ, ਇਹਨਾਂ ਵੀਰਾਂ ਨੂੰ ਕੰਟੈਕਟ ਕਰਨਾ ਜੀ। ਇੱਕ ਮਹੀਨੇ ਤੋਂ ਬਾਅਦ ਕੋਈ ਵੀਰਾਂ ਨੂੰ ਕੋਈ ਫੋਨ ਨਾ ਕੀਤਾ ਜਾਵੇ, ਕਿਉਂਕਿ ਟਰੈਕਟਰ ਕਈ ਵਾਰੀ ਸੇਲ ਹੋ ਜਾਂਦੇ ਆ ਤੇ ਵੀਰਾਂ ਕੋਲੇ ਫੋਨ ਜਾਈ ਜਾਂਦੇ ਰਹਿੰਦੇ ਨੇ ਤੇ ਉਹਨਾਂ ਨੂੰ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਜੀ। ਜੇਕਰ ਇੱਕ ਮਹੀਨੇ ਦੇ ਵਿੱਚ ਇਹਨਾਂ ਦੇ ਟਰੈਕਟਰ ਨਹੀਂ ਸੇਲ ਹੁੰਦੇ, ਇਹ ਮੁੜ ਤੋਂ ਫੇਰ ਐਡ ਪਵਾ ਸਕਦੇ ਨੇ ਬਿਲਕੁਲ ਫ੍ਰੀ ਦੇ ਵਿੱਚ। ਤੇ ਅੱਜ ਦੀ ਵੀਡੀਓ ਸਿਰਫ ਇੰਨਾ ਜੀ, ਮੈਂ ਇੰਟਰਸਟਿੰਗ ਨਿਊ ਵੀਡੀਓ ਲੈ ਕੇ ਜਲਦੀ ਤੁਹਾਡੇ ਨਾਲ ਫਿਰ ਮੁਲਾਕਾਤ ਹੋਊਗੀ ਜੀ। ਤਬ ਤੱਕ ਲਈ ਰੱਬ ਰਾਖਾ।